ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਬੀਤੇ ਕੱਲ P C R ਮੁਲਾਜ਼ਮਾਂ ਤੇ ਹਮਲਾ ਕਰਨ ਵਾਲੇ ਵਿਅਕਤੀਆਂ ਨੂੰ ਪੁਲਿਸ ਨੇ ਕਾਬੂ ਕਰ ਲਿਆ। ਇਸ ਹਮਲੇ ਦੇ ਵਿੱਚ ਇੱਕ ਏਐਸਆਈ ਜ਼ਖਮੀ ਹੋਇਆ ਸੀ। ਇਸ ਪੂਰੇ ਮਾਮਲੇ ਦੀ ਜਾਣਕਾਰੀ ਬਠਿੰਡਾ ਦੇ ਡੀਐਸਪੀ ਸਿਟੀ ਵਨ ਸੰਦੀਪ ਭਾਟੀ ਦੇ ਵੱਲੋਂ ਦਿੱਤੀ ਗਈ। ਇਹ ਘਟਨਾ ਉਸ ਸਮੇਂ ਵਾਪਰੀ ਹੈ ਜਦੋਂ P C R ਮੁਲਾਜ਼ਮਾਂ ਨੇ ਚੋਰੀ ਦੀ ਘਟਨਾ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ। ਹਮਲਾ ਕਰਨ ਸਮੇਂ ਦੀ ਘਟਨਾ ਸੀਸੀਟੀਵੀ ਦੇ ਵਿੱਚ ਵੀ ਕੈਦ ਹੋ ਗਈ, ਜਿਸ ਦੇ ਵਿੱਚ ਦੋ ਚੋਰਾਂ ਨੂੰ ਪੁਲਿਸ ਮੁਲਾਜ਼ਮਾਂ ਤੇ ਹਮਲਾ ਕਰਦੇ ਵੇਖਿਆ ਜਾ ਸਕਦਾ ਹੈ। ਤੇ ਡੀਐਸਪੀ ਨੇ ਦੱਸਿਆ ਕਿ ਪੁਲਿਸ ਨੇ ਤੇਜ਼ੀ ਦੇ ਨਾਲ ਕਾਰਵਾਈ ਕਰਦਿਆਂ ਦੋਵਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਜਾਰੀ ਹੈ ਤੇ ਇਸ ਘਟਨਾ ਨੇ ਸ਼ਹਿਰ ਦੇ ਵਿੱਚ ਪੁਲਿਸ ਦੀ ਸੁਰੱਖਿਆ ਨੂੰ ਲੈ ਕੇ ਸਵਾਲ ਖੜੇ ਕਰ ਦਿੱਤੇ ਨੇ, ਪਰ ਦੋਸ਼ੀਆਂ ਦੀ ਗ੍ਰਿਫਤਾਰੀ ਦੇ ਨਾਲ ਪੁਲਿਸ ਨੇ ਤੁਰੰਤ ਕਾਰਵਾਈ ਦਾ ਵੀ ਭਰੋਸਾ ਦਿੱਤਾ।
ਹਾਂ ਸਰ, ਇੱਕ P C R ਮੁਲਾਜ਼ਮਾਂ ਤੇ ਹਮਲਾ ਕੀਤਾ ਸੀ, ਇਸ ਮਾਮਲੇ ਵਿੱਚ ਕੀ ਅਪਡੇਟ?
ਕੱਲ ਮਿਤੀ ਦੋ ਸੱਤ ਦੋ ਹਜ਼ਾਰ ਪੱਚੀ ਨੂੰ ਏਐਸਆਈ ਨਰਿੰਦਰ ਸਿੰਘ ਤੇ ਸੀਨੀਅਰ ਸਿਪਾਹੀ ਜਸਵੰਤ ਸਿੰਘ ਪੈਟਰੋਲਿੰਗ ਡਿਊਟੀ ਕਰ ਰਹੇ ਸੀ ਅਠਾਰਾਂ ਨੰਬਰ ਪੈਟਰੋਲ ਤੇ, ਤੇ ਉਹਨਾਂ ਨੂੰ ਇੱਕ ਇਤਲਾਹ ਮਿਲੀ ਕਿ ਇੱਕ ਲਵਾਰਸ ਮੋਟਰਸਾਈਕਲ ਜਿਹੜਾ ਗੁਰੂਕੁਲ ਰੋਡ ਤੇ ਖੜਾ ਹੈ। ਜਦੋਂ ਉਹ ਲਵਾਰਸ ਮੋਟਰਸਾਈਕਲ ਪਾਸ ਪੁੱਜੇ ਤਾਂ ਉੱਥੇ ਦੋ ਮੋਟਰਸਾਈਕਲ ਚਾਰ ਬੰਦੇ ਆਪਸ ਵਿੱਚ ਗੱਲਾਂ ਬਾਤਾਂ ਕਰ ਰਹੇ ਸਨ ਤੇ ਇੰਨੇ ਵਿੱਚ ਇੱਕ ਵਿਅਕਤੀ ਉੱਥੋਂ ਭੱਜਣ ਲੱਗਾ, ਜਿਸ ਦਾ ਪਿੱਛਾ ਸੀਨੀਅਰ ਸਿਪਾਹੀ ਜਸਵੰਤ ਸਿੰਘ ਨੇ ਕੀਤਾ। ਉਹ ਦੂਸਰੇ ਵਿਅਕਤੀ ਨੂੰ ਏਐਸਆਈ ਨਰਿੰਦਰ ਸਿੰਘ ਪੁੱਛਗਿੱਛ ਕਰਨ ਲੱਗਾ ਤਾਂ ਉਹਨਾਂ ਵਿੱਚੋਂ ਇੱਕ ਵਿਅਕਤੀ ਨੇ ਨਰਿੰਦਰ ਸਿੰਘ ਦੀ ਖੱਬੀ ਬਾਂਹ ਤੇ ਚਾਕੂ ਤਿੱਖੀ ਨੁਮਾ ਚੀਜ਼ ਨਾਲ ਉਹਦਾ ਵਾਰ ਕਰਤਾ, ਜਿਸ ਤੇ ਉਹ ਮੌਕੇ ਤੋਂ ਭੱਜ ਗਿਆ। ਤੋਂ ਇਸ ਨਰਿੰਦਰ ਸਿੰਘ ਨੂੰ ਬਾਅਦ ਚ ਅਸੀਂ ਸਿਵਲ ਹਸਪਤਾਲ ਬਠਿੰਡਾ ਦਾਖਲ ਕਰਾਇਆ ਗਿਆ, ਜਿਸ ਦੇ ਬਿਆਨ ਤੇ ਮੁਕੱਦਮਾ ਦਰਜ ਕਰਕੇ ਤਫਤੀਸ਼ ਕੀਤੀ ਗਈ। ਤਫਤੀਸ਼ ਦੇ ਦੌਰਾਨ ਜਿਹੜਾ ਸੱਟ ਮਾਰਨ ਵਾਲਾ ਵਿਅਕਤੀ ਗੁਰਪ੍ਰੀਤ ਸਿੰਘ ਸਨ of Ajaib Singh ਵਾਸੀ ਤਖਤਮਲ ਤੇ ਸਿਕੰਦਰ ਸਿੰਘ ਸਨ of Ajaib Singh ਵਾਸੀ ਤਖਤਮਲ, ਜਿਹੜੇ ਦੋਨਾਂ ਦੋਸ਼ੀਆਂ ਨੂੰ ਅੱਜ ਮੁਕੱਦਮਾ 'ਚ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ, ਜਿਨ੍ਹਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾਵੇਗੀ।
ਇਹ ਬਠਿੰਡੇ ਕੀ ਕਰਨਾ ਹੈ?
ਬਠਿੰਡੇ ਚੋਰੀਆਂ ਕਰਨ ਦੇ ਆਦੀ ਹੈ। ਅਜੇ ਇਹਨਾਂ ਪੁੱਛਗਿੱਛ ਕਰ ਰਹੇ ਵੀ ਹੋਰ ਕਿੰਨੇ ਮੁਕੱਦਮੇ ਦਰਜ ਹੈ ਤੇ ਤਫਤੀਸ਼ ਦੌਰਾਨ ਹੋਰ ਗੱਲ ਸਾਹਮਣੇ ਆ ਜਾਊਗੀ।
ਕੋਈ ਨਸ਼ਾ ਵਗੈਰਾ ਵੀ ਕਰਦੇ ਨੇ?
ਇਹ ਚੈੱਕ ਕਰਾਉਣੇ ਦਾ ਡੋਪ ਟੈਸਟ ਵੀ ਕਰਾਇਆ ਜਾਊਗਾ।
ਤੇ ਜਿਹੜੇ ਚਾਰ ਵਿਅਕਤੀ ਕਹਿ ਰਹੇ ਸੀ ਉਹ,
ਉਹਨਾਂ ਵਿੱਚੋਂ ਦੋ ਬੰਦੇ ਜਿਹੜੇ ਸੀ ਉੱਥੇ ਕੋਈ ਮ- ਦੁਕਾਨ ਦੇ ਉੱਪਰ ਸਮਾਨ ਲੈਣ ਵਾਸਤੇ ਆਏ ਸੀ। ਅਸਲ 'ਚ ਇਹ ਦੋ ਹੀ ਦੋਸ਼ੀ ਇਸ ਮੁਕੱਦਮੇ 'ਚ ਹੈਗੇ ਨੇ।
ਜਿਹੜਾ ਚਾਕੂ ਨੁਮਾ ਚੀਜ਼ ਸੀ, ਇਹ ਇਹਨਾਂ ਨੇ ਕਿੱਥੋਂ ਲਈ ਤੇ ਰੱਖ
ਇਹ ਹਜੇ ਪੁੱਛਗਿੱਛ ਇਸ ਇਸ ਗੱਲ ਸਾਹਮਣੇ ਆਊਗੀ।
ਪਹਿਲਾਂ ਵੀ ਇਹਨਾਂ ਤੇ ਕੋਈ ਮਾਮਲੇ ਦਾ?
ਆ ਉਹ ਤੁਸੀਂ ਚੈੱਕ ਕਰ ਰਹੇ ਰਿਕਾਰਡ ਇਹਨਾਂ ਦਾ ਜੀ।
ਚਾਕੂ ਕਿਹੜਾ ਵਰਤਿਆ ਗਿਆ?
ਚਾਕੂ ਜਿਵੇਂ ਆਪਣਾ ਘਰਾਂ 'ਚ ਰੂਟੀਨ ਚਾਕੂ ਹੁੰਦਾ, ਉਸ ਤਰ੍ਹਾਂ ਦਾ ਚਾਕੂ ਹੈ ਜੀ। ਉਹ ਬਰਾਮਦ ਕੀਤਾ ਜਾ ਚੁੱਕਾ।
ਕਿੰਨੇ ਨੰਬਰ ਤੇ ਇਹ ਜਿਹੜਾ
ਪੀਸੀਆਰ ਨੰਬਰ ਅਠਾਰਾਂ ਤੇ ਕੰਮ ਕਰ ਰਹੇ ਸੀ ਮੁਲਾਜ਼ਮ ਦੋਨੇ ਸਾਡੇ।
ਕਿਹੜੇ ਏਰੀਏ 'ਚ ਹੋਈ ਹੈ ਇਹ ਵਾਰ?
ਇਹ ਗੁਰੂਕੁਲ ਰੋਡ ਤੇ ਹੋਈ ਹੈ ਜੀ।
ਇਹ ਆਪਸ ਵਿੱਚ ਇਹਨਾਂ ਦਾ ਕੋਈ ਰਿਸ਼ਤਾ ਕਿ ਵੈਸੇ?
ਇਹ ਦੋਨੋਂ ਸਕੇ ਭਾਈ ਹੈ ਜੀ।
ਸੀਸੀਟੀਵੀ 'ਚ ਦਿਖਾਈ ਦੇ ਰਿਹਾ ਹੈਗਾ ਜਿਵੇਂ ਇੱਕ ਮੁਲਾਜ਼ਮ ਹੀ ਉੱਥੇ ਖੜਾ ਹੈਗਾ, ਦੂਜਾ ਪੀਸੀਆਰ ਸਾਥੀ।
ਦੂਸਰਾ ਵਿਅਕਤੀ ਉਹਦਾ ਪਿੱਛਾ ਕਰ ਰਿਹਾ, ਜਿਹੜਾ ਬੰਦਾ ਭੱਜਿਆ ਸੀਗਾ ਅ, ਜਸਵੰਤ ਸਿੰਘ ਜਿਹੜਾ ਮੁਲਾਜ਼ਮ ਸੀ, ਉਹਦੇ ਭੱਜਣ ਵਾਲੇ ਵਿਅਕਤੀ ਨੇ ਪਿੱਛਾ ਕੀਤਾ ਸੀ।
ਇਹਨਾਂ ਕੋਲੇ ਜਦੋਂ ਮੁੰਡਿਆਂ ਕੋਲ ਮੋਟਰਸਾਈਕਲ ਸੀਗਾ?
ਹਾਂਜੀ ਹਾਂਜੀ, ਮੋਟਰਸਾਈਕਲ। ਅੱਜ ਵੀ ਉਹਨਾਂ ਨੂੰ ਮੋਟਰਸਾਈਕਲ ਤੇ ਕਾਬੂ ਕੀਤਾ ਗਿਆ।
ਕਿਹੜਾ ਮੋਟਰਸਾਈਕਲ ਬਰਾਮਦ ਹੋਇਆ?
ਸੀਡੀ ਹੰਡਰਡ ਹੈ ਮੋਟਰਸਾਈਕਲ।
ਉਹ ਚੋਰ ਚੋਰੀ ਦੇ ਸੀ?
ਉਹ ਚੈੱਕ ਕਰ ਰਹੇ ਹਾਂ।